ਸ਼੍ਰੀ ਮੁਕਤਸਰ ਸਾਹਿਬ ਵਿਖੇ ਕਰਿਆਨੇ ਦੀ ਦੁਕਾਨ ਤੇ ਗ੍ਰਾਹਕ ਵਜੋਂ ਸਮਾਨ ਲੈਣ ਦੇ ਲਈ ਆਇਆ ਇੱਕ ਨੌਜਵਾਨ ਦੁਕਾਨਦਾਰ ਦਾ ਮੋਬਾਈਲ ਚੁੱਕ ਕੇ ਹੀ ਰਫੂ ਚੱਕਰ ਹੋ ਗਿਆ। ਜੀ ਹਾਂ, ਇਹ ਸਾਰੀ ਘਟਨਾ ਜਿਹੜੀ ਹੈ ਉਹ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋ ਗਈ। ਤੁਹਾਨੂੰ ਦੱਸ ਦਈਏ ਕਿ ਸੀਸੀਟੀਵੀ ਕੈਮਰਾ ਦੇ ਵਿੱਚ ਕੈਦ ਹੋਈਆਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ, ਇਹ ਸ਼੍ਰੀ ਮੁਕਤਸਰ ਸਾਹਿਬ ਦੀਆਂ ਤਸਵੀਰਾਂ ਨੇ। ਜੀ ਹਾਂ, ਤੇ ਤੁਲਸੀ ਰਾਮ ਸਟਰੀਟ ਦੀਆਂ ਤਸਵੀਰਾਂ ਇਹ ਨੇ, ਜਿੱਥੇ ਦੇਸੀ ਘਿਓ ਅਤੇ ਗੂੰਦ ਲੈਣ ਦੇ ਬਹਾਨੇ ਆਇਆ ਇੱਕ ਨੌਜਵਾਨ ਦੁਕਾਨਦਾਰ ਦਾ ਮੋਬਾਈਲ ਹੀ ਚੋਰੀ ਕਰਕੇ ਫਰਾਰ ਹੋ ਗਿਆ। ਸੰਬੰਧਿਤ ਦੁਕਾਨਦਾਰ ਵਿਜੇ ਕੁਮਾਰ ਨੇ ਦੱਸਿਆ ਕਿ ਉਹ ਰੋਜ਼ਾਨਾ ਵਾਂਗ ਅੱਜ ਆਪਣੀ ਕਰਿਆਨੇ ਦੀ ਦੁਕਾਨ ਤੇ ਸੀ, ਜਿੱਥੇ ਕਿ ਇੱਕ ਨੌਜਵਾਨ ਆਇਆ। ਉਸਨੇ ਪਹਿਲਾਂ ਗੂੰਦ ਦੀ ਮੰਗ ਕੀਤੀ ਅਤੇ ਜਦੋਂ ਗੂੰਦ ਉਸਨੇ ਤੋਲ ਦਿੱਤੀ ਤਾਂ ਫਿਰ ਉਹ ਦੇਸੀ ਘਿਓ ਦਾ ਇੱਕ ਕਿਲੋ ਵਾਲਾ ਡੱਬਾ ਦੇਣ ਲਈ ਕਹਿਣ ਲੱਗਿਆ। ਐਨੇ ਸਮੇਂ ਵਿੱਚ ਹੀ ਉਸਨੇ ਉਸਦੇ ਕਾਊਂਟਰ ਤੇ ਪਿਆ ਮੋਬਾਈਲ ਫੋਨ ਚੋਰੀ ਕਰ ਲਿਆ। ਇਸ ਤੋਂ ਇਲਾਵਾ ਦੁਕਾਨਦਾਰ ਨੇ ਕੀ ਇਨਫੋਰਮੇਸ਼ਨ ਦਿੱਤੀ ਹੈ, ਤੁਸੀਂ ਆਪ ਹੀ ਸੁਣੋ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਂ ਜੀ ਵਿਜੇ ਕੁਮਾਰ ਹੈ। ਮੇਰੀ ਤੁਲਸੀ ਰਾਮ ਸਟਰੀਟ ਵਿਖੇ ਕਰਿਆਨੇ ਦੀ ਦੁਕਾਨ ਹੈ ਜੀ। ਮੇਰੇ ਕੋਲ ਇੱਕ ਲੜਕਾ ਆਇਆ, ਉਸਨੇ ਮੇਰੇ ਕੋਲ ਗੂੰਦ ਦੀ ਮੰਗ ਕੀਤੀ ਹੈ। ਕਹਿੰਦਾ ਜੀ ਗੂੰਦ ਕੀ ਭਾਅ? ਮੈਂ ਕਿਹਾ ਜੀ ਤਿੰਨ ਸੌ ਰੁਪਏ ਕਿੱਲੋ ਹੈ। ਕਹਿੰਦਾ ਜੀ ਪਾਈਆ ਗੂੰਦ ਦੇ ਦਿਓ। ਮੈਂ ਪਾਈਆ ਗੂੰਦ ਤੋਲ ਦਿੱਤੀ ਉਹਨੂੰ ਅਤੇ ਉਹ ਬਾਅਦ 'ਚ ਕਹਿੰਦਾ ਵੀ ਇੱਕ ਡੱਬਾ ਦੇਸੀ ਘਿਓ ਦਾ ਦੇ ਦਿਓ ਸਿਫਤੀ ਦਾ। ਮੈਂ ਸਿਫਤੀ ਘਿਓ ਦਾ ਡੱਬਾ ਅਲਮਾਰੀ 'ਚੋਂ ਚੱਕਣ ਵਾਸਤੇ ਆਇਆ, ਜਦੋਂ ਵੀ ਮੈਂ ਮਾੜੇ ਜਿਹੇ ਆਪਦਾ ਪਿੱਛਾ ਕੰਡ ਕੰਡ ਘੁਮਾਈ, ਉਸਨੇ ਕੰਡੇ ਦੇ ਕੋਲ ਪਿਆ ਮੇਰਾ ਮੋਬਾਇਲ ਚੋਰੀ ਕਰ ਲਿਆ। ਮੈਨੂੰ ਨਹੀਂ ਪਤਾ ਲੱਗਿਆ। ਬਾਅਦ 'ਚ ਦਸ ਮਿੰਟ ਬਾਅਦ ਜਦੋਂ ਮੈਨੂੰ ਮੋਬਾਇਲ ਦੀ ਲੋੜ ਪਈ, ਮੈਂ ਦੇਖਿਆ ਮੇਰਾ ਮੋਬਾਇਲ ਚੋਰੀ ਹੋ ਚੁੱਕਿਆ ਸੀਗਾ। ਅਤੇ ਬਾਅਦ 'ਚ ਅਸੀਂ ਦੁਕਾਨ ਦੇ ਕੈਮਰੇ ਔਨ ਕਰਕੇ ਜਦ ਦੇਖਿਆ ਤਾਂ ਉਹ ਲੜਕਾ ਮੋਬਾਇਲ ਚੋਰੀ ਕਰਕੇ ਆਪਦੇ ਜੇਬ 'ਚ ਪਾਉਂਦਾ ਹੋਇਆ ਦਿਖਾਈ ਦਿੱਤਾ ਸਾਨੂੰ।
ਕੀ ਮੰਗ ਕਰਦੇ ਹੋ ਤੁਸੀਂ?
ਮੈਂ ਮੰਗ ਇਹੀ ਕਰਦਾ ਜੀ ਪ੍ਰਸ਼ਾਸਨ ਤੋਂ, ਮੇਰਾ ਮੋਬਾਇਲ ਜਿਹੜਾ ਮੈਨੂੰ ਕਾਰਵਾਈ ਕੀਤੀ ਜਾਵੇ ਅਤੇ ਮੇਰਾ ਦਵਾਇਆ ਜਾਵੇ ਜੀ।
ਠੀਕ ਹੈ, ਧੰਨਵਾਦ।
ਸ਼੍ਰੀ ਮੁਕਤਸਰ ਸਾਹਿਬ ਤੋਂ ਬੂਟਾ ਸਿੰਘ ਦੀ ਰਿਪੋਰਟ।